ਲੈ ਵੀ ਦੋਸਤੋ, ਕਾਫੀ ਵੀਰਾਂ ਨੂੰ ਉਡੀਕ ਸੀ ਵੀ ਰੰਧਾਵਾ ਗੋਟ ਫਾਰਮ ਵਾਲੇ ਟ੍ਰੇਨਿੰਗ ਕਦੋਂ ਰੱਖਣਗੇ ਹਨਾ। ਹੁਣ ਸਿਆਲ ਬਾਈ ਜੀ ਜਿਹੜਾ ਟੱਪ ਚੁੱਕਿਆ ਹੈਗਾ ਲਗਭਗ, ਤੇ ਜਗਦੀਪ ਬਾਈ ਨੇ ਕਹਿੰਦਾ ਵੀ ਹੁਣ ਆਪਾਂ ਇੱਕ ਵੱਖਰੀ ਜੀ ਟ੍ਰੇਨਿੰਗ ਕਰਾਂਗੇ। ਵੱਖਰਾ ਜਿਹਾ ਕੀ ਹੋਊਗਾ ਟ੍ਰੇਨਿੰਗ ਦੇ ਵਿੱਚ ਤੇ ਕਦੋਂ ਹੋਊਗੀ ਟ੍ਰੇਨਿੰਗ, ਸਾਰੀ ਗੱਲਬਾਤ ਆਪਾਂ ਜਗਦੀਪ ਬਾਈ ਦੇ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਹੀ ਬੱਕਰੀ ਪਾਲਕ ਭਰਾਵਾਂ ਨੂੰ ਬਹੁਤ ਹੀ ਬਹੁਤ ਧੰਨਵਾਦ ਤੇ ਸਵਾਗਤ ਹੈ ਜੀ।
ਠੀਕ ਹੈ ਬਾਈ ਜੀ, ਦੱਸੋ ਬਾਈ ਜੀ ਟ੍ਰੇਨਿੰਗ ਬਾਰੇ, ਕਦੋਂ ਆ ਗਈ, ਕਿੱਥੇ ਆ ਗਈ, ਕਿਵੇਂ ਆ ਗਈ?
ਦੇਖੋ, ਬਹੁਤ ਸਾਰੇ ਬੱਕਰੀ ਪਾਲਕ ਭਰਾਵਾਂ ਦਾ ਕਾਲ ਆ ਰਹੀ ਸੀਗੀ, ਕਿਉਂਕਿ ਸਾਰਿਆਂ ਨੂੰ ਪਤਾ ਵੀ ਰੰਧਾਵਾ ਮਟਨ ਹੈ ਜਿਹੜਾ ਅਚਾਰ ਆ, ਉਹਦੇ ਵਿੱਚ ਬਿਜੀ ਸੀ ਸ਼ਡਿਊਲ।
ਠੀਕ ਹੈ ਜੀ।
ਤੇ ਦੁਬਾਰਾ ਮੁੜ ਕੇ ਹੁਣ ਆਪਾਂ ਬੱਕਰੀ ਪਾਲਣ ਦੇ ਵਿੱਚ ਦੁਬਾਰਾ ਉਸੇ ਤਰ੍ਹਾਂ ਹੀ ਜਿਹੜਾ ਟ੍ਰੇਨਿੰਗ ਆਪਣਾ ਸ਼ਡਿਊਲ ਆ ਉਹ ਦੁਬਾਰਾ ਸ਼ੁਰੂ ਕਰ ਦਿੱਤਾ।
ਹਾਂਜੀ,
ਬਹੁਤ ਸਾਰੇ ਵੀਰ ਵੇਟਿੰਗ 'ਚ ਬੈਠੇ ਆ, ਕਹਿੰਦੇ ਵੀ ਟ੍ਰੇਨਿੰਗ ਜਿਹੜੀ ਲੈਣੀ ਆ ਉਹ ਰੰਧਾਵਾ ਫਾਰਮ ਵਾਲਿਆਂ ਤੋਂ ਹੀ ਲੈਣੀ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਕਦੋਂ ਆ ਟ੍ਰੇਨਿੰਗ ਆਪਣੀ? ਪਹਿਲਾਂ ਆਪਾਂ ਡੇਟ ਦੱਸ ਦਈਏ।
ਹਾਂ, ਟ੍ਰੇਨਿੰਗ ਆਪਣੀ ਹੈਗੀ ਹੈ ਜੀ 24 ਅਤੇ 25 ਫਰਵਰੀ।
24-25 ਫਰਵਰੀ ਨੂੰ।
ਹਾਂ, 24 ਅਤੇ 25 ਫਰਵਰੀ ਨੂੰ ਜੀ।
ਠੀਕ ਹੈ ਜੀ।
ਕਿਸੇ ਵੀ ਸੱਜਣ ਨੇ 24-25 ਫਰਵਰੀ ਦੀ ਟ੍ਰੇਨਿੰਗ ਲੈਣੀ ਹੋਵੇ ਤਾਂ ਉਹ ਫੋਨ ਕਰਕੇ ਸੀਟ ਜਿਹੜੀ ਬੁੱਕ ਕਰਾ ਸਕਦਾ।
ਠੀਕ ਹੈ ਜੀ। ਖਾਸ ਕੀ ਹੋਊਗਾ ਆਪਣੀ ਟ੍ਰੇਨਿੰਗ ਦੇ ਵਿੱਚ ਇਸ ਵਾਰ?
ਖਾਸ ਇਹ ਹੋਊਗਾ ਬਾਈ ਜੀ, ਦੇਖੋ ਪੰਜਾਬ ਹੈ ਜਿਹੜਾ ਪੰਜਾਬ, ਉਹਨੂੰ ਸਾਰੇ ਲੋਕਾਂ ਦਾ ਜ਼ੋਰ ਲੱਗਿਆ ਪਿਆ ਵੀ ਆਪਾਂ ਇਹਨਾਂ ਨੂੰ ਕਰਜ਼ਈ ਕਰੀਏ।
ਹਾਂਜੀ, ਕਰਜ਼ਈ ਕਰ ਦਈਏ।
ਠੀਕ ਹੈ, ਬੈਂਕਾਂ ਦਾ, ਠੀਕ ਹੈ, ਕੰਪਨੀਆਂ ਦਾ, ਵੱਡੇ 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 ਲੋਨ ਦਿੰਦੇ ਆ ਵੀ ਐਂ ਕਰ ਲਓ, ਲੋਨ ਲੈ ਲਓ, ਫਲਾਨਾ।
ਹਾਂਜੀ, ਹਾਂਜੀ, ਸਰਕਾਰਾਂ ਦਾ ਵੀ। ਹਾਂ,
ਤੇ ਮਤਲਬ ਯਾਰ ਇੱਕ ਬੱਕਰੀ ਪਾਲਕ ਬਚਿਆ ਇਕੱਲਾ ਜਿਹੜਾ ਮੈਨੂੰ ਲੱਗਦਾ ਵੀ ਕਰਜ਼ਾਈ ਨਹੀਂ ਹੋਣਾ, ਵੱਡਾ ਕਰਜ਼ਾਈ ਨਹੀਂ, ਲਿਮਟਾਂ ਲੁਮਟਾਂ ਦਾ ਨਹੀਂ, ਚਲੋ ਐਂ ਤਾਂ ਹਰੇਕ ਬੰਦੇ ਹੀ ਮਾੜਾ ਮੋਟਾ ਦੇਣਾ ਹੁੰਦਾ, ਪਰ ਬਹੁਤ ਸਾਰੇ ਮਤਲਬ ਕਿ ਵੀ ਸੈਂਟਰ ਇਦਾਂ ਦੇ ਬਣ ਚੁੱਕੇ ਆ ਵੀ ਲੋਨ ਦਾ ਝਾਂਸਾ ਦੇ ਦੇ ਕੇ ਬਾਈ ਅਸੀਂ ਲੋਨ ਦੇਵਾਂਗੇ, ਕਰੋੜ ਦੇਵਾਂਗੇ, 50 ਲੱਖ ਦਾ ਦੇਵਾਂਗੇ, 20 ਲੱਖ ਦਾ ਦੇਵਾਂਗੇ।
ਕਰਜ਼ਈ ਨਹੀਂ ਹੈਗਾ। ਹਾਂਜੀ, ਸਹੀ ਗੱਲ ਆ। ਹਾਂਜੀ, ਹੂੰ,
ਉਹ ਨਾ ਨਾ ਭਲੋ ਮਾਨਸੋ, ਕਦੇ ਵੀ ਇੱਕ ਗਰੰਟੀ ਦਿੰਦਾ ਮੈਂ ਇੱਕ ਚੀਜ਼ ਦੀ ਵੀ ਜਿਹੜਾ ਬੱਕਰੀ ਪਾਲਣ ਧੰਦਾ ਇਹ ਮਾੜੇ ਬੰਦੇ ਨੂੰ ਲੋਨ ਨਹੀਂ ਮਿਲਦਾ ਹੈਗਾ, ਆਜੜੀ ਨੂੰ ਲੋਨ ਨਹੀਂ ਮਿਲਦਾ, ਬੱਕਰੀ ਪਾਲਕ ਨੂੰ ਲੋਨ ਨਹੀਂ ਮਿਲਦਾ, ਇਹ ਮੇਰੀ ਗਰੰਟੀ ਆ।
ਹਾਂਜੀ, ਹਾਂਜੀ, ਨਹੀਂ ਮਿਲਦਾ ਹੈਗਾ ਜੀ। ਠੀਕ ਆ, ਠੀਕ ਆ।
ਠੀਕ ਹੈ, ਬਹੁਤ ਸਾਰੇ ਭਰਾ ਦੇਖੋ, ਅਸੀਂ ਇੱਕ ਬੈਚ ਰੱਖਿਆ ਸੀਗਾ ਜਿਹੜਾ ਲੋਨ ਦਾ ਸਰਟੀਫਿਕੇਟ ਦੇ ਕੇ ਟ੍ਰੇਨਿੰਗ ਲਾਉਣ ਦੀ ਗਰੰਟੀ ਗੱਲ ਕਰੀ ਸੀ, ਪਰ ਸਾਨੂੰ ਜਦੋਂ ਅਸੀਂ ਉਹਦੇ ਫੀਲਡ ਦੇ ਵਿੱਚ ਪਏ, ਸਥਿਤੀ ਦੇ ਵਿੱਚ ਪਏ ਵੀ ਯਾਰ ਨਹੀਂ, ਕਿਸੇ ਨਾਲ ਧੋਖਾ ਨਹੀਂ ਕਰਨਾ, ਕਿਉਂਕਿ ਇਹ ਲੋਨ 101% ਕਹਿਣਾ ਮੈਂ ਵੀ ਇਹ ਲੋਨ ਤੁਸੀਂ ਭੁਲੇਖੇ 'ਚ ਨਾ ਰਹੋ, ਇਹ ਲੋਨ ਹੈ ਜਿਹੜਾ ਆਮ ਬੱਕਰੀ ਪਾਲਕ ਨੂੰ ਨਹੀਂ ਮਿਲਦਾ, ਇਹ ਤਕੜੇ ਲੋਕਾਂ ਨੂੰ ਲੋਨ ਮਿਲੂਗਾ।
ਹਾਂਜੀ, ਆਇਆ ਸੀ ਆਪਣਾ ਬਾਈ। ਹਾਂ
ਕਿ ਮੰਨ ਲਓ ਕੋਈ ਗਰੀਬ ਬੰਦਾ ਹੈਗਾ, ਉਹ ਕਹਿੰਦਾ ਮੈਂ 10 ਬੱਕਰੀਆਂ ਲੈ ਲਾਂ, ਮੇਰਾ ਕੰਮ ਚੱਲ ਪਊਗਾ।
ਹਾਂ, ਹਾਂਜੀ,
ਉਹਨੂੰ ਆਏ ਹੁੰਦਾ ਵੀ ਮੈਂ ਜਾਵਾਂ ਬੈਂਕ 'ਚ ਤੇ ਬੈਂਕ ਵਾਲਾ ਮੈਨੂੰ ਕਹਦੇ ਵੀ ਭਾਈ ਆਹ ਚੱਕ ਲੱਖ 1.5 ਲੱਖ ਰੁਪਇਆ, ਤੂੰ ਬੱਕਰੀਆਂ ਦਾ ਕੰਮ ਚਲਾ ਲੈ।
ਹਾਂ, ਇੱਦਾਂ ਕਦੇ ਵੀ ਨਹੀਂ ਹੁੰਦਾ।
ਐਦਾਂ ਕਦੇ ਵੀ ਨਹੀਂ ਹੁੰਦਾ, ਕਦੇ ਵੀ ਨਹੀਂ ਹੁੰਦਾ, ਮੇਰੀ ਗਰੰਟੀ ਆ। ਤੁਸੀਂ ਇੱਕ ਬੱਕਰੀ ਪਾਲਕ ਨੂੰ ਬੈਂਕ ਵਾਲਿਆਂ ਕੋਲੇ ਭੇਜ ਕੇ ਦੇਖ ਲਓ, ਉਹਨੂੰ ਪਹਿਲੀ ਗੱਲ ਤਾਂ ਇੰਨੀ ਗੱਲ ਕਹਿ ਕੇ ਮੋੜ ਦੇਣਾ ਬੈਂਕਾਂ ਨੇ ਵੀ ਪਿੱਛੋਂ ਲੋਨ ਬੰਦ ਨੇ।
ਲੋਨ ਬੰਦ ਨੇ।
ਠੀਕ ਹੈ ਨਾ ਵੀਰੇ, ਭੁਲੇਖੇ 'ਚ ਨਾ ਰਿਓ। ਲੋਨ ਬਿਨਾਂ ਲੋਨ ਤੋਂ ਕਿਵੇਂ ਕੰਮ ਕਰਨਾ, ਬਿਨਾਂ ਕਰਜ਼ਾ ਚੜਾਏ ਬੱਕਰੀ ਪਾਲਣ ਤੇ ਕਿਵੇਂ ਕੰਮ ਕਰਨਾ।
ਕਿਵੇਂ ਕਰ? ਹਾਂ, ਹੂੰ,
ਇੱਕ ਦੇਖੋ ਡਾਇਰੀ ਫਾਰਮ ਪੋਲਟਰੀ ਫਾਰਮ, ਇਹ ਤਾਂ ਜਿੰਨੇ ਵੀ ਕਿਸਾਨ ਕੰਮ ਕਰ ਰਹੇ ਨੇ 70% ਕਰਜ਼ਾ ਚੱਕ ਕੇ ਕੰਮ ਕਰ ਰਹੇ ਨੇ, 70%, 30% ਜਿਹੜੇ ਆਪਦੇ ਪੈਰਾਂ ਤੇ ਕੰਮ ਚਲਾਇਆ ਜਿਨ੍ਹਾਂ ਨੇ, ਉਹ ਕਾਮਯਾਬ ਵੀ ਨੇ।
ਕਰਜ਼ਾ ਚੱਕ ਕੇ ਕੰਮ। ਸਹੀ। ਸਹੀ ਗੱਲ ਹੈ ਜੀ।
ਠੀਕ ਆ, ਪਰ ਇੰਨੀ ਗਰੰਟੀ ਦਿੰਦਾ ਮੈਂ ਵੀ ਜੇ ਤੁਸੀਂ ਬੱਕਰੀਆਂ ਤੇ ਵੀ ਵੱਡੇ ਵੱਡੇ ਕਰਜ਼ੇ ਚੱਕ ਕੇ ਕੰਮ ਕਰਨ ਲੱਗੇ, ਤੁਸੀਂ ਪਾਸ ਨਹੀਂ ਹੋ ਸਕਦੇ, ਕਿਉਂਕਿ ਇਹ ਤਾਂ ਇੱਕ ਆਪਦੇ ਆਪ ਚ ਉਹੀ ਬੈਂਕ ਹੈ।
ਠੀਕ ਆ। ਸਹੀ ਗੱਲ ਨਾ।
ਕਿਵੇਂ ਕਰਨਾ, ਕਿੱਦਾਂ ਤਰੀਕਾ ਵਰਤਣਾ, ਬਿਨਾਂ ਪੈਸਿਆਂ ਤੋਂ, ਥੋੜੇ ਪੈਸਿਆਂ ਤੋਂ ਕਿਵੇਂ ਬੱਕਰੀ ਪਾਲਣ ਕਰਨਾ, ਉਹ ਤੁਹਾਨੂੰ ਅਸੀਂ ਦੱਸਾਂਗੇ ਟ੍ਰੇਨਿੰਗ ਦੇ ਵਿੱਚ।
ਟ੍ਰੇਨਿੰਗ ਦੇ ਵਿੱਚ ਕਿੰਨੀ ਤਰੀਕ ਨੂੰ ਦੁਬਾਰਾ ਫੇਰ ਦੱਸ ਦਈਏ?
ਹਾਂਜੀ, 24 ਅਤੇ 25 ਫਰਵਰੀ ਨੂੰ ਤੁਸੀਂ ਸੀਟਾਂ ਬੁੱਕ ਕਰਾਓ। ਉਦੋਂ ਪਹਿਲਾਂ ਪਹਿਲਾਂ ਆਪਣਾ ਆਧਾਰ ਕਾਰਡ ਭੇਜੋ, ਮੋਬਾਈਲ ਨੰਬਰ ਲਿਖਾਓ, ਪਿੰਡ ਦੱਸੋ ਤੇ ਆਪਣੀ ਸੀਟ ਹੈ ਜਿਹੜੀ ਉਹ ਬੁੱਕ ਕਰਾਓ, ਤਾਂ ਕਿ ਤੁਸੀਂ, ਸਾਡਾ ਮਨੋਰਥ ਹੈਗਾ ਵੀ ਕਰਜ਼ਾ ਮੁਕਤ ਬੱਕਰੀ ਪਾਲਕ ਹੋਵੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਰੁਪਏ ਫੀਸ ਹੋਊਗੀ ਆਪਣੀ ਟ੍ਰੇਨਿੰਗ ਦੀ ਨਾ?
ਆਪਣੀ ਫੀਸ ਆ ਬਾਈ ਜੀ 3000।
ਠੀਕ ਹੈ। ਸਰਟੀਫਿਕੇਟ ਮਿਲੂਗਾ ਕਿ ਨਹੀਂ ਮਿਲੂਗਾ?
ਇੱਕ ਜਿਹੜੇ ਬਾਈਆਂ ਨੂੰ ਭੁਲੇਖਾ ਵੀ ਯਾਰ ਇਹਨਾਂ ਕੋਲੇ ਖਾਨੀ ਸਰਟੀਫਿਕੇਟ ਦਾ ਝੰਜਟ ਨਹੀਂ ਹੈਗਾ, ਪਤਾ ਨਹੀਂ ਤਾਂ ਨਹੀਂ ਇਹ ਦੇ ਦਿੰਦੇ।
ਹਾਂ ਹਾਂ,
ਸਰਟੀਫਿਕੇਟ ਜਿਹੜਾ ਮਰਜ਼ੀ ਲੈ ਲਓ,
ਠੀਕ ਹੈ ਜੀ। ਸਰਕਾਰੀ ਵੀ ਪ੍ਰਾਈਵੇਟ ਵੀ?
ਪ੍ਰਾਈਵੇਟ ਵੀ ਲੈ ਲਓ, ਸੈਂਟਰ ਵਾਲਾ ਵੀ ਲੈ ਲਓ, ਪ੍ਰਾਈਵੇਟ ਵੀ ਲੈ ਲਓ, ਜਿਹੜਾ ਮਰਜ਼ੀ ਲੈ ਲਓ, ਸਰਟੀਫਿਕੇਟ ਅਸੀਂ ਦੇਵਾਂਗੇ। ਜੇ ਤੁਸੀਂ ਆਪਦੀ ਹਿੰਮਤ ਰੱਖਦੇ ਹੋ ਵੀ ਲੋਨ ਲੈ ਲਓਗੇ ਤਾਂ ਤੁਸੀਂ ਲੋਨ ਲੈ ਲਓ, ਸਰਟੀਫਿਕੇਟ ਸਾਥੋਂ ਲਓ, ਜਿਹੜਾ ਮਰਜ਼ੀ ਲਓ, ਪਰ ਅਸੀਂ ਲੋਨ ਦੀ ਕੋਈ ਕਿਸੇ ਨੂੰ ਗਾਰੰਟੀ ਨਹੀਂ ਦਿੰਦੇ।
ਹਾਂਜੀ, ਠੀਕ ਆ। ਠੀਕ ਆ।
ਅਸੀਂ ਸਰਟੀਫਿਕੇਟ ਦੀ ਗਾਰੰਟੀ ਦੇਵਾਂਗੇ ਤੇ ਬੱਕਰੀ ਪਾਲਣ ਦੇ ਵਿੱਚ ਕਾਮਯਾਬ ਹੋਣ ਦੀ ਗਾਰੰਟੀ ਦੇਵਾਂਗੇ, ਜੇ ਸਾਡੇ ਤਰੀਕੇ ਦੇ ਨਾਲ ਬੰਦਾ ਕਰੂਗਾ।
ਠੀਕ ਆ। ਲਓ ਜੀ ਬਾਈ ਜੀ, ਹੁਣ 24 ਤੇ 25 ਫਰਵਰੀ ਨੂੰ ਤੁਸੀਂ ਆ ਸਕਦੇ ਹੋਗੇ ਲੌਂਗੋਵਾਲ ਦੇ ਵਿੱਚ ਤੇ ਟ੍ਰੇਨਿੰਗ ਲੈ ਕੇ ਜਾ ਸਕਦੇ ਹੋਗੇ। ਕਰਜ਼ਾ ਮੁਕਤ ਆ ਨਾ, ਥੋੜੇ ਪੈਸਾ ਤੋਂ ਆਪਾਂ ਕਿਵੇਂ ਕੰਮ ਸਟਾਰਟ ਕਰੀਏ, ਤੁਹਾਨੂੰ ਟ੍ਰੇਨਿੰਗ ਦੇ ਵਿੱਚ ਆਹੀ ਦੱਸਿਆ ਜਾਊਗਾ ਤੇ ਥੋੜੇ ਪੈਸੇ ਲਾ ਕੇ ਤੁਸੀਂ ਲੱਖਾਂ ਰੁਪਏ ਕਮਾ ਸਕਦੇ ਹੋ।
ਕਰਜ਼ਾ ਮੁਕਤ। ਬਾਕੀ ਇੱਕ ਹੋਰ ਆ ਤਰਸੇਮ ਜੀ, ਬਹੁਤ ਸਾਰੀਆਂ ਟ੍ਰੇਨਿੰਗਾਂ ਦੇ ਉੱਤੇ 200-200, 400-400, 50-50, 20-20 ਬੰਦੇ ਟ੍ਰੇਨਿੰਗਾਂ ਲੈ ਕੇ ਜਾ ਚੁੱਕੇ ਆ।
ਹਾਂ,
50% ਲੋਨ ਮਿਲ ਗਿਆ ਹੋਵੇ ਮੈਂ ਜ਼ਿੰਮੇਵਾਰੀ ਹਾਂ।
ਸਹੀ ਗੱਲ ਹੈ ਜੀ।
ਠੀਕ ਆ, 50 ਕੀ 5-10% ਲੋਨ ਵੀ ਨਹੀਂ ਕਿਸੇ ਨੂੰ ਮਿਲਿਆ।
ਠੀਕ ਆ।
ਇਸ ਲਈ ਲੋਨ ਤੋਂ ਬਚੋ, ਤੁਸੀਂ ਬੱਕਰੀ ਪਾਲਣ ਕਰੋ ਆਪਦੀ ਕਾਮਯਾਬੀ ਲਈ।
ਠੀਕ ਆ।
ਠੀਕ ਹੈ, ਤੇ ਕਿਸੇ ਵੀ ਵੀਰ ਨੇ ਕਿੱਥੋਂ ਪੈਸਾ ਇਨਵੈਸਟ ਕਰਨਾ, ਤੁਸੀਂ ਕੀ ਕਰਨਾ, ਉਹ ਸਾਰਾ ਅਸੀਂ ਤੁਹਾਨੂੰ ਟ੍ਰੇਨਿੰਗ ਦੇ ਵਿੱਚ ਦੱਸਾਂਗੇ।
ਲਓ ਜੀ ਬਾਈ ਜੀ, ਚੱਕ ਲਓ ਫੋਨ, ਸਕਰੀਨ ਤੇ ਉੱਪਰ ਨੰਬਰ ਹੈਗੇ ਨੇ, ਤੁਸੀਂ ਆਪਣੀ ਸੀਟ ਬੁੱਕ ਕਰਵਾ ਸਕਦੇ ਹੋ ਰੰਧਾਵਾ ਗੋਟ ਫਾਰਮ ਤੋਂ ਟ੍ਰੇਨਿੰਗ ਲੈਣ ਦੇ ਲਈ। ਸਰਕਾਰੀ ਅਤੇ ਪ੍ਰਾਈਵੇਟ ਸਰਟੀਫਿਕੇਟ ਦੋਨੇ ਤੁਸੀਂ ਲੈ ਸਕਦੇ ਹੋ, ਜਿਹੜੀ ਤੁਹਾਡੀ ਮਰਜ਼ੀ ਹੋਊਗੀ। ਠੀਕ ਹੈ ਜੀ। ਫੀਸ ਵੱਖਰੀ ਵੱਖਰੀ ਹੋਊ ਉਹਨਾਂ ਦੀ, ਜਿਹੜਾ ਮਰਜ਼ੀ।
ਹਾਂ, ਸਾਡੀ ਫੀਸ ਵੱਖਰੀ ਵੱਖਰੀ ਹੈ, ਸਰਟੀਫਿਕੇਟ ਜਿਹੜਾ ਮਰਜ਼ੀ ਲੈ ਲਓ।
ਠੀਕ ਹੈ ਬਾਈ ਜੀ, ਧੰਨਵਾਦ ਧੰਨਵਾਦ।
ਠੀਕ ਹੈ ਬਾਈ, ਓਕੇ ਬਾਈ, ਸਤਿ ਸ਼੍ਰੀ ਅਕਾਲ ਤੁਹਾਨੂੰ।